ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਦੇ ਗੇਟ ਖਜ਼ਾਨਾ ਦੇ ਨਜ਼ਦੀਕ ਇਲਾਕਾ ਮੰਦਰ ਪੱਦਰ ਕਾਲੀ ਤੋਂ ਸਾਹਮਣੇ ਆਈਆਂ ਨੇ ਜਿੱਥੇ ਦੇ ਰਹਿਣ ਵਾਲੇ ਅੰਮ੍ਰਿਤਸਰ ਪੁਲਿਸ ਦੇ ASI ਦੇ ਪਰਿਵਾਰ ਦੇ ਵੱਲੋਂ ਆਪਣੇ ਹੀ ਗੁਆਂਢ ਦੇ ਵਿੱਚ ਰਹਿੰਦੇ CRPF ਦੇ ਜਵਾਨ ਉੱਪਰ ਤੰਗ ਪਰੇਸ਼ਾਨ ਤੇ ਕੁੱਟਮਾਰ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਜਿਸ ਸੰਬੰਧੀ ਫਿਲਹਾਲ ਪੁਲਿਸ ਵੱਲੋਂ ਮੌਕੇ ਉੱਤੇ ਜਾਂਚ ਕਰਦਿਆ ਕਾਰਵਾਈ ਅਮਲ ਵਿੱਚ ਲਿਆਉਣ ਦੀ ਗੱਲ ਆਖੀ ਗਈ ਹੈ ਉਥੇ ਇਹ ਸਬੰਧੀ ਜਾਣਕਾਰੀ ਦਿੰਦਿਆਂ ਪੀੜਤ ਅੰਮ੍ਰਿਤਸਰ ਪੁਲਿਸ ਮੁਲਾਜ਼ਮ ਦਵਿੰਦਰ ਸਿੰਘ ਦੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਦੇ ਮੁਖੀ ਏਐਸਆਈ ਦਵਿੰਦਰ ਸਿੰਘ ਅੰਮ੍ਰਿਤਸਰ ਪੁਲਿਸ ਵਿੱਚ ਜੋ ਨੌਕਰੀ ਕਰਦੇ ਨੇ ਅਤੇ ਉਹਨਾਂ ਦੇ ਗੁਆਂਢ ਵਿੱਚ ਰਹਿਣ ਵਾਲੇ ਸੀਆਰਪੀਐਫ ਦੀ ਨੌਕਰੀ ਕਰਦੇ ਹੋਏ ਭੂਸ਼ਣ ਕੁਮਾਰ ਦੇ ਵੱਲੋਂ ਪਹਿਲਾਂ ਤਾਂ ਉਹਨਾਂ ਦੀ ਬਗੀਚੀ ਟਾਈ ਗਈ ਤੇ ਫਿਰ ਉਹਨਾਂ ਦੇ गमਲੇ ਨੂੰ ਲੈ ਕੇ ਵਿਵਾਦ ਖੜਾ ਕੀਤਾ ਗਿਆ ਅਤੇ ਹੁਣ ਉਹਨਾਂ ਦੇ ਮਕਾਨ ਦੀਆਂ ਸ਼ਿਕਾਇਤਾਂ ਕਰਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਜਿਸ ਦਿਨ ਚੱਲਦੇ ਹੋਏ ਇਸ ਵੱਲੋਂ ਸਾਡੇ ਨਾਲ ਝਗੜਾ ਕਰਕੇ ਸਾਡੇ ਘਰ ਦੇ ਬਾਹਰ ਤੋੜਫੋੜ ਕਰਦਿਆਂ ਉਸ ਦੀ ਪਤਨੀ ਵੱਲੋਂ ਸਾਡੇ ਗਹਿਣੇ ਤੱਕ ਖੋਲੇ ਗਏ ਜੋ ਕਿ ਸਾਰੀ ਘਟਨਾ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਚੁੱਕੀ ਹੈ ਮੈਂ ਰੁਪਿੰਦਰ ਕੌਰ ਮੇਰੇ ਪਾਪਾ ਦਾ ਨਾਮ ਜਵਿੰਦਰ ਸਿੰਘ ਨੇ ਤੇ ਸਾਡਾ ਸਾਡੇ ਗੁਵਾਰੀਆਂ ਨਾਲ ਕਾਫੀ ਦਿਨ ਤੋਂ ਝਗੜਾ ਚੱਲ ਰਿਹਾ 3-4 ਸਾਲ ਤੋਂ ਇਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਰੰਗਪੇਛਾਨ ਕੀਤਾ ਕੱਲ ਪਾਪਾ ਮੇਰੇ ਡਿਊਟੀ ਤੇ ਜਾਣ ਵਾਸਤੇ ਤਿਆਰ ਹੋ ਰਹੇ ਸੀ ਕਰੀਬ ਕੋਈ 8:30 ਵਜੇ ਦਾ ਟਾਈਮ ਸੀਗਾ ਤੇ ਉਹਨੇ دیر ਨੂੰ ਹਗੀ ਮਗੜ ਦੀ ਪੁਲਸ ਆ ਕੇ ਨਾਲ ਸ਼ਮਸ਼ੇਰ ਸਿੰਘ ਆ ਕੇ ਜਿਹੜਾ ਕਿ ਸਾਡੇ ਸਾਹਮਣੇ ਦੀਵਾਰ ਸਾਡੀ ਦੀਵਾਰ ਨਾਲ ਨਹੀਂ ਸਾਡੇ ਸਾਹਮਣੇ ਅਗਵਾਨੀਆਂ ਦੀਵਾਰ ਨਾਲ ਇੱਕ ਗਮਲਾ ਲੱਗਾ ਹੋਇਆ ਸੀ ਉਹ ਚੁੱਕਣ ਵਾਸਤੇ ਆ ਗਏ ਤੇ ਮੇਰੇ ਪਾਪਾ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਪਾਪਾ ਨੇ ਕਿਹਾ ਵੀ ਸਾਨੂੰ 11 ਵਜੇ ਦਾ ਡਿਪਟੀ ਸਾਹਮਣੇ ਨੇ ਟਾਈਮ ਦਿੱਤਾ ਆ ਅਸੀਂ ਉੱਥੇ ਜਾ ਕੇ ਫੇਰ ਗੱਲਬਾਤ ਕਰਕੇ ਅੱਗੇ ਫੇਰ ਗੱਲ ਕਰਾਂਗੇ ਤੇ ਉਹਨਾਂ ਨੇ ਸਾਡੀ ਨਾਲ ਗੱਲਬਾਤ ਕਰਕੇ ਜਿਸ ਟਾਈਮ ਤੇ ਪੁਲਿਸ ਚਲੇਗੀ ਤੇ ਭੂਸ਼ਣ ਕੁਮਾਰ ਜਿਹੜਾ CRPF ਚ ਹੈਗਾ ਆ ਉਹਨੇ ਆ ਕੇ ਮੇਰੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਆ ਤੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਮੇਰੇ ਪਾਪਾ ਨੇ ਉਹਨੂੰ ਕਿਹਾ ਵੀ ਤੂੰ ਕਿਹੜੀ ਗੱਲੋਂ ਵੀਡੀਓ ਬਣਾ ਰਿਆ ਸਾਡੀ ਤੇ ਇੰਨੀ دیر ਨੂੰ ਹੱਥੋਂ ਪਾਈ ਹੋ ਜਾਂਦੇ ਆ ਤੇ ਹੱਥੋਂ ਪਾਈ ਹੋਣ ਚ ਮੇਰਾ ਬ੍ਰਦਰ ਜਾਂਦਾ ਆ ਛੁਡਾਉਣ ਵਾਸਤੇ ਉਹਨਾਂ ਨੂੰ ਤੇ ਇਹ ਇੰਨੀ ਦਿਨ ਨੂੰ ਭੂਸ਼ਣ ਕੁਮਾਰ ਨੇ ਮੇਰੇ ਭਰਾ ਦੇ ਹੱਥ ਤੇ ਕੋਈ ਤਿੱਕੀ ਨਿਕੋਲੀ ਚੀਜ਼ ਮਾਰੀ ਆ ਤੇ ਜਿਹਦੇ ਕਰਕੇ ਉਹਦੀ ਹੱਡੀ ਜਿਹੜੀ ਆ ਉਹ ਫ੍ਰੈਕਚਰ ਹੋ ਗਈ ਆ ਉਹਦੇ ਸੱਟ ਲੱਗ ਗਈ ਆ ਬਹੁਤ ਜ਼ਿਆਦਾ ਤੇ ਇੰਨੀ ਦਿਨ ਨੂੰ ਮੰਮਾ ਉਹਦੀ ਵਾਈਫ ਆਉਂਦੀ ਆ ਕੋਠੇ ਤੋਂ ਤੇ ਆ ਕੇ ਮੰਮੀ ਦੇ ਹੱਥੀ ਪੈ ਜਾਂਦੀ ਆ ਤੇ ਮੰਮੀ ਦਾ ਸੋਨੇ ਦੇ ਟੋਪਸ ਆ ਜਿਹੜੇ ਉਹ ਵੀ ਲਾ ਕੇ ਲੈ ਜਾਂਦੀ ਆ ਤੇ ਨਾਲ ਉਹਦੀ ਵਾਈਫ ਜਿਹੜੀ ਨਾਲ ਭੋਸ਼ਨ ਕੁਮਾਰ ਉਹ ਸਾਡੇ ਸਾਰਿਆਂ ਦੇ ਹੱਥੀ ਪੈਂਦਾ ਆ ਤੇ ਬਸ ਸਾਡੀ ਸਾਨੂੰ ਕਾਰਨ ਕੀ ਹੈ ਝਗੜੇ ਦਾ ਕਾਰਨ ਕੀ ਹੈ ਜੀ ਬਸ ਝਗੜੇ ਦਾ ਕਾਰਨ ਕੋਈ ਵੀ ਨਹੀਂ ਆ ਪਹਿਲਾਂ ਇਹੀ ਸੀਗਾ ਵੀ ਸ਼ੁਰੂ ਹੋਇਆ ਸੀ ਬਗੀਚੀ ਤੋਂ ਸਾਡੀ ਬਗੀਚੀ ਬਣੀ ਸੀ ਇਹਨੇ ਉਹ ਵੀ ਤੜਾ ਦਿੱਤੀ ਉਸ ਤੋਂ ਬਾਅਦ ਗਮਲੇ ਪਏ ਸੀ ਇਹਨੇ ਉਹ ਵੀ ਚੁਕਾਤੇ ਫਿਰ ਸਾਡੇ ਮਕਾਨ ਤੇ ਦੇ ਦਿੱਤੇ ਵੀ ਇਹਨਾਂ ਨੇ ਮਕਾਨ ਬਣਾਇਆ ਹੋਇਆ ਹੈ ਤੇ ਇਹਨਾਂ ਦਾ ਜਿਹੜਾ ਨਕਸ਼ਾ ਚੈੱਕ ਕੀਤਾ ਜਾਵੇ ਤੇ ਇਹਨਾਂ ਕਿ ਬਸ ਇਹਦਾ ਇਹ ਕਹਿਣਾ ਆ ਕਿ ਅਸੀਂ ਮਕਾਨ ਵੇਚ ਕੇ ਇੱਥੋਂ ਚਲ ਜਾਈਏ ਸਾਡਾ ਕੋਰਨਰ ਵਾਲਾ ਮਕਾਨ ਆ ਇਹ ਚਾਹੁੰਦਾ ਆ ਵੀ ਇਹ ਸਾਰਿਆਂ ਨੂੰ ਇਹੀ ਕਹਿੰਦਾ ਵੀ ਇਹਨਾਂ ਨੂੰ ਕੋਈ ਇੱਥੋਂ ਮਕਾਨ ਵੇਚ ਦੋ ਤੇ ਸਾਨੂੰ ਆਪਣਾ ਮਕਾਨ ਦੇ ਦੋ ਅਸੀਂ ਆਪਣਾ ਇੱਕੋ ਇਕੱਠਾ ਮਕਾਨ ਕਰਨਾ ਆ ਹੋਰ ਕੋਈ ਤੰਗੀ ਨਹੀਂ ਐ ਇਸ ਤੋਂ ਲਗਾਂ ਤੰਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਸਾਡੀ ਮੰਗ ਇਹੀ ਆ ਵੀ ਇਹਨੇ ਸਾਨੂੰ ਜਿੰਨਾ ਤੰਗ ਕੀਤਾ ਆ ਇਹ ਸਾਨੂੰ CRPF CRPF ਚ ਹੋਣ ਦੀ ਤਮਕੀਆ ਲਾਉਂਦਾ ਹਰ ਸ਼ਨੀਵਾਰ ਐਤਵਾਰ ਇੱਥੇ ਆਂਦਾ ਆ ਹੁਣ ਵੀ 4 ਤਰੀਕ ਦਾ ਇੱਥੇ ਆਇਆ ਇਹਨੂੰ ਅਜ 18-19 ਦਿਨ ਹੋ ਗਏ ਆ ਇਹਨੂੰ ਮੈਂ ਇਹ ਪੁੱਛਣਾ ਚਾਹੁੰਦੀ ਆ ਵੀ ਇਹ ਇੰਨੀ ਛੁੱਟੀ ਇਹਨੂੰ CRPF 'ਚ ਹੋਣ ਦੇ ਬਾਵਜੂਦ ਕਿੱਦਾਂ ਮਿਲ ਜਾਂਦੀ ਆ ਕਿ ਸੀਆਰਪੀਐਫ ਵਾਲੇ ਛੁੱਟੀ ਨੂੰ ਇਸ ਕਰਕੇ ਦਿੰਦੇ ਵੀ ਇਹ ਇੱਥੇ ਆ ਕੇ ਆਪਣੇ ਗਵਾਂਡ ਮੱਲੇ ਨੂੰ ਤੰਗ ਪਰੇਸ਼ਾਨ ਕਰੇ ਤੇ ਆਪਾਂ ਇਹੀ ਚਾਹੁੰਦੇ ਆ ਵੀ ਜਿਹੜਾ ਇਹਦੇ ਉੱਤੇ ਹੈੱਡਕੁਆਰਟਰ ਵਾਲੇ ਵੀ ਆ ਇਹਨੂੰ ਪੁੱਛਣ ਵੀ ਇਹ ਇੱਥੇ ਆ ਕੇ ਇੱਥੇ ਆਣ ਕੇ ਇਨਕੁਆਇਰੀ ਕਰਨ ਜਾਂ ਇਹਨੂੰ ਪੁੱਛਣ ਬੰਲੇ ਚ ਇਨਕੁਆਇਰੀ ਕਰਨ ਵੀ ਸਹੀ ਕੋਣ ਆ ਤੇ ਗਲਤ ਕੋਣ ਆ ਕੋਣ ਇੱਥੇ ਆ ਕੇ ਤੰਗ ਪਰੇਸ਼ਾਨ ਕਰਦਾ ਹੈ। ਬਿਲਕੁਲ ਪੁਲਿਸ ਕੰਪਲੇਟ ਕੀਤੀ ਤੁਸੀਂ? ਹਾਂਜੀ ਬਿਲਕੁਲ ਅਸੀਂ ਪੁਲਿਸ ਕੰਪਲੇਟ ਵੀ ਕੀਤੀ ਆ। ਕੀ ਮੰਗ ਕੀ ਕਰਦੇ ਜੀ ਤੁਸੀਂ? ਮੰਗ ਸਾਨੂੰ ਇਹੀ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜਿੰਨਾ ਇਹ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਆ ਉਹਤੇ ਸਾਰੀ ਇਨਕੁਆਇਰੀ ਕੀਤੀ ਜਾਵੇ। ਠੀਕ ਹੈ। ਹਾਂਜੀ ਭਾਈ ਜਿਹੜਾ ਝਗੜਾ ਆ ਕੀ ਕਾਰਨ ਕੀ ਹੈ ਜੀ? ਝਗੜਾ ਇਹ ਸੀਗਾ ਗਮਨੇ ਨੂੰ ਲੈ ਕੇ ਚੱਲਦਾ ਪਏ ਸੀ ਛਕੜਾ ਸੜਨ ਤੇ ਜਿਹੜਾ ਇਹ ਟਾਈਮ ਮਿਲਿਆ ਸੀਗਾ ਬੀਐਸਪੀ ਵੱਲੋਂ ਕਿ ਤੁਸੀਂ 11 ਵਜੇ ਨੇੜੇ ਬੜ ਆ ਜਿਓ ਤੇ ਉਸ ਤੋਂ ਪਹਿਲਾਂ ਇਹ ਸਮਸ਼ੇਰ ਸਿੰਘ ਜੀ ਆਉਂਦੇ ਆ ਆਪਾਂ ਪਾਪਾ ਮੇਰੇ ਤਿਆਰ ਹੋਣ ਦੇ ਪੇ ਹੀ ਡਿਊਟੀ ਲਈ ਉਹ ਜਾਣ ਹੀ ਲੱਗੇ ਸੀ ਕਿ ਸਮਸ਼ੇਰ ਸਿੰਘ ਜੀ ਆਉਂਦੇ ਆ ਕਹਿੰਦੇ ਆ ਕਿ ਤੁਸੀਂ ਗਮਨਾ ਚੋਕ ਲਓ ਆਪਾਂ ਉਹਨਾਂ ਨੂੰ ਕਿਹਾ ਕਿ ਸਾਡਾ ਰਾਜੀ ਨਾ ਹੈਗਾ ਇਹ ਆ ਕਿ ਜੋ ਫੈਸਲਾ ਨੁ ਡੀਐਸਪੀ ਸਾਹਿਬ ਕਹਿਣਗੇ ਆਪਾਂ ਉਹਦੇ ਅਕੋਰਡਿੰਗ ਚੱਲਾਂਗੇ ਜੋ ਜੇ ਕਹਿਣਗੇ ਚੋਕ ਲਓ ਬ ਚੋਕ ਲਾਂਗੇ ਠੀਕ ਹੈ ਜੀ ਉਹਨਾਂ ਨਾਲ ਗੱਲ ਕਰਕੇ ਚੱਲ ਗਏ ਪੁੱਸਲੇ ਜੋ ਵੀ ਉਹਨਾਂ ਨੇ ਕਿਹਾ ਠੀਕ ਆ ਉਹ ਚਲੇ ਗਏ ਉਸ ਤੋਂ ਬਾਅਦ ਪੁਸ਼ਨ ਕੁਮਾਰ ਨੇ ਕੈਮਰਾ ਲੈ ਕੇ ਮੇਰੀ ਛੋਟੀ ਭੈਣ ਵੱਡੀ ਭੈਣ ਤੇ ਮੰਮੀ ਦੇ ਮਤਲਬ ਕਿ ਬੜੀ ਵੀਡੀਓ ਬਣਾਣੀ ਸ਼ੁਰੂ ਕਰ ਦਿੱਤੀ ਪਾਪਾ ਨੇ ਰੋਕਣਾ ਚਾਹਿਆ ਤੇ ਇਸੇ ਦੌਰਾਨ ਪੁਸ਼ਨ ਕੁਮਾਰ ਨੇ ਗੱਲ ਕਰਤੀ ਤੇ ਤੇ ਬਸ ਇੱਥੋਂ ਹੀ ਮਤਲਬ ਕਿ ਪੁਸ਼ਨ ਕੁਮਾਰ ਫਿਰ ਹਾਈਪਰ ਹੋ ਕੇ ਹੱਥ ਪੈਤੀ ਪੈ ਕੇ ਸ਼ੁਰੂ ਕਰਦੇ ਪਾਪਾ ਦੀ ਵਰਦੀ ਪਾੜ ਤੇ ਮੈਂ ਛਡਾਨ ਗਿਆ ਤੇ ਮੈਨੂੰ ਵੀ ਕਾਫੀ ਸਖੀ ਚੀਜ਼ ਪਤਾ ਨਹੀਂ ਕੀ ਚੀਜ਼ ਮਾਰੀ ਉਹਨੇ ਮੇਰੀ ਉਂਗਲ ਤੇ ਤੇ ਮੇਰੀ ਸਜੀਵ ਨੇ ਇੱਕ ਬਾਤ ਵੀ ਕਾਫੀ ਟੀਜਰ ਲਾਈਆਂ ਉਹਨੇ ਕਿ ਮੈਨੂੰ ਵੀ ਕਾਫੀ ਮਤਲਬ ਕਿ ਸੱਟ ਵੜਾਈ ਆ 55 ਇੱਕ ਵੇਲ ਹੁਣ ਇਨਸਾਬ ਮਿਲੇ ਮੈਂ ਮਨਜੀਤ ਕੌਰ ਪਤਨੀ ਜੀਵਿੰਦਰ ਸਿੰਘ ਤੇ ਭੱਦਰਕਾਲੀ ਦੀ ਰਹਿਣ ਵਾਲੀ ਜੀ ਮੈਂ ਕੀ ਘਟਨਾ ਹੈ ਜਿਹੜਾ ਝਗੜਾ ਆ ਕੀ ਘਟਨਾ ਹੈ ਮੇਰੇ ਹਸਬੰਦ ਆ ਪੰਜਾਬ ਪੁਲਿਸ ਵਿੱਚ ਨੇ ਤੇ ਉਹ ਆਪਣਾ ਤਿਆਰ ਹੋ ਰਹੇ ਸੀ ਜੁੜੀ ਤੋਂ ਜਾਣ ਵਾਸਤੇ ਤਿਆਰ ਹੋ ਕੇ ਝੱਲੇ ਹੀ ਤੇ ਉਹਨੇ ਦੇ ਤੱਕਰੇ ਐ ਸਹੀ ਸ਼ਮਸ਼ੇਰ ਸਿੰਘ ਉਹ ਆ ਗਏ ਸਾਹਮਣੇ ਸਾਡੇ ਕੋਲ ਖਮਣੇ ਲੱਗੇ ਹੋ ਚੁੱਕਣ ਵਾਸਤੇ ਤੇ ਇਹਨਾਂ ਮੇਰੇ ਹਸਬੰਦ ਨੇ ਇਹਨਾਂ ਨੂੰ ਰੋਕਿਆ ਹੈ ਤੇ ਇਹ ਰੁਕੇ ਨਹੀਂਗੇ ਤੇ ਆਪਣਾ ਇਹ ਹਾਨੂੰ ਡੀਐਸਪੀ ਸਾਹਿਬ ਨੇ ਟਾਈਮ ਦਿੱਤਾ ਆਇਆ ਹੈ 11 ਵਜੇ ਦਾ ਵੀ 11 ਵਜੇ ਹੀ ਉੱਥੇ ਪੇਸ਼ ਹੋਣਾ ਹੈ ਤੇ ਇਹਨਾਂ ਨੂੰ ਰੋਕਣ ਦੇ ਬਾਵਜੂਦ ਵੀ ਨਹੀਂ ਰੁਕੇ ਤੇ ਵਿੱਚ ਆਪਣੇ ਮੈਂ ਬ੍ਰਦਰ ਨੂੰ ਵੀ ਬੁਲਾਇਆ ਉਹ ਵੀ ਆਏ ਉਹਨਾਂ ਨੇ ਰੋਕੇ ਰੱਖਿਆ ਸਮਝਾਇਆ ਇਹਨਾਂ ਨੂੰ ਤੇ ਉਹ ਐਸੇ ਜਿਹੜੇ ਉਹ ਚਲੇ ਗਏ ਆ ਉਥੋਂ ਤੇ ਉਹ ਨੀਦਰ ਤੱਕ ਫਿਰ ਉਸ ਤੋਂ ਬਾਅਦ ਪੂਸ਼ਨ ਕਮਾਰ ਜਿਹੜਾ ਇਹ ਆਣ ਕੇ ਤੇ ਸਾਡੇ ਮੇਰੇ ਬੇਟੀਆਂ ਦੀਆਂ ਵੀਡੀਓ ਬਣਾਉਣੇ ਸ਼ੁਰੂ ਕਰ ਦਿੱਤੀਆਂ ਤੇ ਮੇਰੇ ਹਸਬੰਦ ਨੇ ਇਹਨੂੰ ਰੋਕਣਾ ਚਾਹਿਆ ਤੇ ਇਹਨੇ ਉਤੋਂ ਗਾਲ ਕੱਢ ਦਿੱਤੀ ਪੂਸ਼ਨ ਕਮਾਰ ਨੇ ਤੇ ਉਦੋਂ ਵੇਂਦੇ ਵੇਦੇ ਤੱਕ ਹੱਥੋਂ ਪਾਈ ਹੋ ਗਈ ਸ਼ੁਰੂ ਹੋ ਗਈ ਤੇ ਮੇਰੇ ਬੇਟੇ ਨੇ ਇਹਨਾਂ ਜਾ ਕੇ ਛਡਾਉਣਾ ਸ਼ੁਰੂ ਕੀਤਾ ਤੇ ਇਹਦੇ ਪਾਣੀ ਉਹਨਾਂ ਨੇ ਕੀ ਮਾਰ ਦਿੱਤਾ ਤਾਂ ਸਾਰੇ ਇਹਦੇ ਹੱਥ ਤੇ ਬਲੀਡਿੰਗ ਸ਼ੁਰੂ ਹੋ ਗਈ ਇਹਨਾਂ ਕਰਨੇ ਵੀ ਮੈਂ ਗਮਲੇ ਰੱਖਿਓ ਸੀ ਆਪਣੇ ਗੇਟ ਦੇ ਅੱਗੇ ਉਹ ਇਹਨੇ ਚਕਵਾਇਆ ਪਹਿਲਾਂ ਪਹਿਲਾਂ ਬਗੀਚੀ ਬਣਾਈ ਸੀ ਉਹ ਇਹਨੇ ਢਲਵਾਈ ਫਿਰ ਕੰਪਲੀਟ ਰੱਖੀ ਉਹ ਵੀ ਇਹਨੇ ਚਕਵਾ ਦਿੱਤੇ ਫਿਰ ਇਹਨੇ ਮੇਰੇ ਮਕਾਨ ਦੇ ਉੱਤੇ ਕੰਪਲੀਟ ਦੇ ਦਿੱਤੀ ਇਹਨੇ ਵੀ ਮਕਾਨ ਇਹਨੇ ਤਿੰਨ ਮੰਜ਼ਲਾ ਬਣਾਇਆ ਆ ਤੇ ਹੁਣ ਉਸ ਤੋਂ ਬਾਅਦ ਇਹਨੇ ਫਿਰ ਡੀਐਸਪੀ ਤੇ ਫਿਰ ਇਹਨੇ ਦਰਵਾਜ਼ਾ ਦੇ ਕੇ ਤੇ ਹੁਣ ਇਹਨੇ ਆਵਾਜ਼ਤ ਕਰ ਦਿੱਤੀ ਹਾਂਜੀ ਹਾਂਜੀ ਇਹ ਕਹਿੰਦਾ ਵੀ ਮੈਂ ਆਪਣਾ ਮਕਾਨ ਤੁਸੀਂ ਵੇਚ ਦੋ ਤੇ ਮੈਂ ਖਰੀਦਾਂਗਾ ਮੈਂ ਇਥੇ ਮਕਾਨ ਛੱਡ ਕੇ ਤੁਸੀਂ ਚਲੇ ਜਾਓ ਤੁਸੀਂ ਕੀ ਹੋ ਮੰਨਤੀ ਕਰਦੇ ਅਹੀਂ ਉਹਨਾਂ ਆਪਣਾ ਕਹਿੰਦੇ ਵੀ ਸਾਨੂੰ ਨੰਦੇ ਨੇ ਪੂਰਾ ਨਿਆਂ ਦਿੱਤਾ ਜਾਵੇ ਇਹਦੇ ਮਹਿਕਮੇ ਨੂੰ ਵੀ ਪਤਾ ਲੱਗਿਆ ਵੀ ਇਹ ਕੀ ਕਰਦਾ ਇਹ ਦੂਜੇ ਦਿਨ ਛੁੱਟੀ ਲੈ ਕੇ ਘਰ ਆ ਰੰਦਾ ਤੇ ਇਹ ਮੇਰੇ ਹਸਬੰਡ ਦੀ ਨਾਲੇ ਵਰਦੀ ਵੀ ਪਾੜ ਦਿੱਤੀ ਹੈ ਉਹਦੇ ਬਟਨ-ਬਟਨ ਸਾਰੇ ਤੋੜ ਦਿੱਤੇ ਮੇਰਾ ਟੋਪਸ ਉਹ ਵੀ ਇਹਨੇ ਦੀ ਉਸ ਲਗਮਾ ਦੀ ਵਾਈਫ ਨੇ ਉਹ ਖਿੱਚ ਕੇ ਲੈ ਗਈ ਜਦੋਂ ਮੇਰੇ ਹੱਥੀ ਪਈ ਹੈ ਤੇ ਉਹ ਖਿੱਚ ਕੇ ਲੈ ਗਈ ਨਾਲ ਹੀ ਮੈਂ ਇਹਨਾਂ ਤੋਂ ਬਹੁਤ ਦੁਖੀ ਹਾਂ 4-5 ਸਾਲ ਹੋ ਗਏ ਸਾਨੂੰ ਇਹਨਾਂ ਨੇ ਬਹੁਤ ਦੁਖੀ ਕੀਤਾ ਆ ਇਹ ਝਗੜਾ ਹੋਇਆ ਜੀ ਕੱਲ੍ਹ ਮਿਤੀ 21 1 2025 ਨੂੰ ਕੁਸ਼ਨ ਕੁਮਾਰ son of ਸਰਦਾਰੀ لال ਗਲੀ ਨੰਬਰ 3 ਉਹਦੇ ਗਵੰਡੀ ਐਸਐਸਆਈ ਜਵਿੰਦਰ ਸਿੰਘ ਜੋ ਮੇਰੇ ਖਲ ਪੀਸੀਆਰ ਜਾਂ ਟ੍ਰੈਫਿਕ ਤੇ ਤਨਾਤ ਨੇ ਉਹਨਾਂ ਦਾ ਆਪਸ ਚ ਕੋਈ ਜ਼ਮੀਨ ਨੂੰ ਕੋਈ ਲੈ ਕੇ ਨਾ ਮਕਾਨ ਨੂੰ ਲੈ ਕੇ ਇੱਕ ਮਕਾਨ ਖਰੀਦਣ ਨੂੰ ਲੈ ਕੇ ਝਗੜਾ ਸੀਗਾ ਉਹ ਕੁਸ਼ਨ ਕੁਮਾਰ ਨੇ ਖਰੀਦ ਲਿਆ ਸੀਗਾ ਉਹਦੀ ਵਜ੍ਹਾ ਕਰਕੇ ਆਪਸ ਵਿੱਚ ਲੜਦੇ ਸੀਗੇ ਤੇ ਕੱਲ ਇਹਨਾਂ ਦੋਵਾਂ ਦੀ ਜਿਹੜੀ ਉਹ ਲੜਾਈ ਹੋਈ ਆ ਸੱਟਾਂ ਲੱਗੀਆਂ ਦੋਨ ਡਾਕਟਰ ਕੱਟ ਕੇ ਦਿੱਤੇ ਆ ਤੇ ਜੋ ਰਿਜ਼ਲਟ ਆਉਣ ਤੇ ਬੰਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਸਰ ਇੱਕ ਗਮਲਾ ਦਾ ਕਹਿੰਦੇ ਵੀ ਆ ਕਿ ਗਮਲਾ ਚਿੱਪੋ ਜਿਹੜੀ ਗਮਲਾ ਜਿਹੜਾ ਵਾ ਜੇ ਕੋਈ ਰਸਤਾ ਰੋਕੂਗਾ ਕੋਈ ਚੀਜ਼ ਰੁਕਾਵਟ ਬਣੂਗੀ ਤਦਾਰਸ ਤਾਂ ਉਹਨੂੰ 25 ਪੁਲਸ ਐਕਟ ਦੀ ਤਬਜੇ ਵਿੱਚ ਲਿਆ ਗਏ ਤੁਹਾਡੇ ਵੱਲੋਂ ਕਦੋਂ ਤੇ ਲਿਆ ਗਏ ਲਿਆ ਗਏ ਜੀ 25 ਕੀ ਕਾਰਵਾਈ ਕੀਤੀ ਹੈ ਜੀ ਜੋ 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 ਐਮਐਲਆਰ ਆ ਰਹੀ ਆ ਜੋ ਵੀ ਬਣਦੀ ਇਹਨਾਂ ਦੇ ਬਿਆਨ ਲੈ ਕੇ ਕਾਰਵਾਈ ਅਮਲ ਵਿੱਚ ਲੈਂਦੀ ਜਾ ਰਹੀ ਆ ਆਸਰਾ ਦੇ ਧਿਆਨ ਚ ਮੰਗਦਾ